ਸਾਡੀ ਬੇਨਤੀ ਇਹ ਹੈ ਜੀ ਬੀ بڑے ਚਿਰ ਤੋਂ ਅਸੀਂ ਪਿਛਲੇ 20-20 ਸਾਲਾਂ ਤੋਂ ਅਸੀਂ ਜਿਹੜਾ ਆਰੋਗਿਕ ਕੋਈ ਕਣਕ ਮੜਦੇ ਰਾਸ਼ਵਾਂ ਬੰਦੇ ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਸਾਡਾ ਸਾਰਾ ਰਜਗਾਰ ਖੋ ਗਿਆ ਉਹ ਦੂਜੇ ਬੰਦਿਆਂ ਨੂੰ ਦਿੱਤਾ ਜਾ ਰਿਹਾ ਅਸੀਂ ਕਹਿੰਦੇ ਵੀ ਤੁਹਾਡੀ ਸਕੀਮ ਚੱਲਦੀ ਹੈ ਚਲਾਓ ਜੀ ਸਾਡੇ ਕੇ ਅਸੀਂ ਤੁਹਾਡੇ ਨਾਲ ਹੈ ਪਰ ਸਾਨੂੰ ਤਾਂ ਨਾ ਫੇਰਜ਼ਕਾਰ ਕਰੋ ਸਾਡੇ ਥਰੂ ਚਲਾ ਲੋ ਆਟਾ ਮੋਲਣਾ ਸਾਡੇ ਥਰੂ ਵੰਡਦੇ ਅਸੀਂ ਵੰਡ ਲਿਆਂਗੇ ਆਟਾ ਸਾਡੀ ਵੀ ਕਮੀ ਹੈ ਜੀ ਅਸੀਂ 47 ਰੁਪਏ ਕਿਲੋ ਦਾ ਰੱਖਿਆ ਯਾਰ ਤੂੰ ਮੇਕਅਪ ਬਣਾਉਂਗਾ ਸਰਕਾਰ 30000 ਰੁਪਏ ਤਨਖਾਹ ਦੇ ਕੇ 8000 ਰੁਪਏ ਹੈਲਪਾਂ ਨੂੰ ਦੇ ਕੇ ਜਿਹੜਾ ਆਟਾ ਮਡਾਰੀ ਹੈ ਜੀ ਸਾਡੇ ਨਾਲ ਕੋਈ ਵਿਤ ਕਰਾ ਦਿੱਤਾ ਜਾ ਰਿਹਾ ਠੀਕ ਹੈ ਜੀ ਮੈਂ ਤੁਹਾਡੀ ਇਹ ਗੱਲ ਪਹੁੰਚਾ ਦਵਾਂਗੀ ਸਾਡੀ ਸਾਡੀ ਬੇਇੱਜ਼ਤੀ ਹੋ ਰਹੀ ਸੀ ਕੁਝ ਲਿਖ ਇਹ ਦਿੱਤਾ ਵਾ ਜਾਂ ਵੈਸੇ ਅਸੀਂ ਤਾਂ ਅਸੀਂ ਤਾਂ ਬੇਇੱਜ਼ਤੀ ਕਰ ਰਹੇ ਹਾਂ ਸਾਡੀ ਇਹ ਰੋਡ ਦੀ ਕੋਈ ਪ੍ਰਸ਼ਾਸਨਿਕ ਬਲਦੀ ਸਮੱਸਿਆ ਹੈ ਕੋਈ ਸਾਡੇ ਕੋਲ ਕਿੱਧਰ ਪਹੁੰਚਾ ਮੈਂ ਸਮਝ ਗਈ ਤੁਹਾਡੀ ਗੱਲ ਸਾਡੇ ਕੋਲ ਔਰ ਇਹਦੇ ਵਾਸਤੇ ਸਾਡੀ ਬੇਇੱਜ਼ਤੀ ਹੈ ਅੱਜ ਅਸੀਂ ਬੇਇੱਜ਼ਤੀ ਕਰਨ ਵਾਸਤੇ ਆਏ ਅਸੀਂ 10 ਬੰਦੇ ਸਰਪੰਚ ਦੀ ਕਮੇਟੀ ਮੈਂਬਰਾਂ ਨੂੰ ਲੈ ਕੇ ਆਏ ਨਾਲ ਉਹਨਾਂ ਤੱਕ ਪਹੁੰਚ ਗਈ ਜੀ ਅਗਰ ਤਾਂ ਫਿਰ ਅਸੀਂ ਜਿਹੜਾ ਸਾਰਾ ਯੂਨੀਅਨ ਇਕੱਠੀ ਕਰਕੇ ਪੰਜਾਬ ਲੈਵਲ ਦੀ ਇਕੱਠੀ ਕਰਾਂਗੇ ਠੀਕ ਹੈ ਜੀ ਸਾ ਜੀ ਜੀ ਮੁੱਖ ਮੰਤਰੀ ਸਾਹਿਬ ਨੇ ਸਾਨੂੰ 2 ਸਾਲ ਪਹਿਲਾਂ 9 ਸਤੰਬਰ ਨੂੰ ਸਾਨੂੰ ਚਲਦੇ ਕਰਤਾ ਤੁਹਾਡੇ ਮੰਤਰੀਆਂ ਨੇ ਮੁੱਖ ਮੰਤਰੀ ਸਾਹਿਬ ਨੇ ਆਪਣੇ ਫੌਜਾ ਸਿੰਘ ਸਲਾਰੀ ਨੇ ਜਿਹੜਾ ਫੜਿਆ ਗਿਆ ਮੋਰਿਆਂ ਵੇਚ ਗਿਆ ਜੀ ਉਸ ਤੋਂ ਬਾਅਦ ਜਿਹੜਾ ਪੀਧਰ ਖੜਿਆ ਸੂਰਤ ਤੋਂ ਉਹਨੇ ਜੀ अरोड़ा ਸਾਹਿਬ ਨੇ ਜੀ ਟੀਮਾ ਸਾਹਿਬ ਨੇ ਪੰਜ ਬੰਦੇ ਨੇ ਬਹਿ ਕੇ ਸਾਡਾ ਜਿਹੜੀ ਸਕੀਮ ਨੂੰ ਬੰਦ ਕਰਤੀ ਅਸੀਂ ਗਰੀਬ ਮਜ਼ਦੂਰਾਂ ਦੀਆਂ ਦਵੇ ਕੁਝ ਲੋਕਾਂ ਦੀਆਂ ਸਕਿੰਮਾਂ ਆਪਕਾ ਸਨਾ ਆਟਾ ਦਾ ਨਿੱਕੇ ਨਿੱਕੇ ਸਕੀਮਾਂ ਅਸੀਂ ਉਹਨਾਂ ਦੇ ਪੁੱਛਦਿਆਂ ਕਰਦੇ ਜੀ ਨਾਲ ਲੈ ਕੇ ਜੀ ਪੇਸਲ ਲਮਾਉਂਦੇ ਸੀਗੇ ਰਜਿਸਟਰੀ ਹੁੰਦੀ ਸੀ ਤਰੀਕਾਂ ਦੀ ਰਜਿਸਟਰੀ ਕੋਲ ਦੇ ਦੀਦਾਰ ਤੋਂ ਛੋਟੇ ਕੜਮ ਚੋਧਰੀ ਨੇ ਇਹੋ ਜੀ ਰਿਪੋਰਟ ਦਿੱਤੀ ਆਪ ਪਾਰਟੀਦਿਆਂ ਨੇ ਕਿ ਇਹ ਉੱਜਨ ਹਟਾਉਣਾ ਚਾਹੀਦਾ ਜਦੋਂ ਵੀ ਬਾਡਰ ਤੇ ਲੜਦੇ ਆਂ ਫਿਰ ਅਸੀਂ ਦੇਸ਼ ਭਗਤ ਆਂ ਜੇ ਅਸੀਂ ਅੱਗੇ ਲੋਕਾਂ ਦੀ ਸੇਵਾ ਕਰ ਰਹੇ ਆਂ ਤੇ ਛੋਟੇ ਕੜਮ ਚੋਧਰੀ ਸਾਨੂੰ ਕੀ ਦੱਸਦੇ ਆਂ ਕਿ ਤੁਹਾਡੇ ਮੰਤਰੀਆਂ ਦੀ ਵਲਡ ਆ ਇਹ ਕਿ ਫੌਜੀ ਆਪ ਦਾ ਕੰਮ ਨਹੀਂ ਜਾਣਦੇ ਅਸੀਂ ਚਪਰਾਸੀ ਤੋਂ ਪੀਐਨ ਤੋਂ ਲੈ ਕੇ ਅਸੀਂ ਪ੍ਰਧਾਨ ਮੰਤਰੀ ਰਾਸ਼ਟਰਪਤੀ ਕਰਦਾ ਕੰਮ ਜਾਣਦੇ ਅਸੀਂ ਪਹੁੰਚੀ ਜੀ ਬਿਲਕੁਲ ਜੀ ਮੈਂ ਛੋਟੀ ਪਾਰਟੀ ਦੇ ਤਾਂ ਅਸੀਂ ਵੋਟਾਂ ਪਾਈਆਂ ਤੁਹਾਨੂੰ ਅਸੀਂ ਬਦਲਾਅ ਕੀਤਾ ਪਰ ਬਦਲਾਅ ਦਾ ਸਾਨੂੰ ਉਰਜਾ ਟੇ ਹੀ ਮਿਲਿਆ ਇੱਕ ਮਿੰਟ ਤੁਸੀਂ ਸਟੇਜ ਤੋਂ ਕਮੈਂਟਰੀ ਕਰਦੇ ਰਹੇ ਹੋ ਕਵੀਡੀ ਕਰਦੇ ਨੇ ਫੌਜੀਆ ਬਾਰੇ ਵੀ ਕਰਦੇ ਰਹੇ ਤੁਸੀਂ ਪਰ ਮੁੱਖ ਮੰਤਰੀ ਵੀ ਕਰਦਾ ਰਿਹਾ ਜੀ ਮੁੱਖ ਮੰਤਰੀ ਦੇ ਮੰਤਰੀ ਤੇ ਰਾਸ਼ਟਰਪਤੀ ਤੇ ਰਾਜਪਾਲ ਸਾਹਿਬ ਨੇ ਪੰਜ ਮੈਂਬਰਾਂ ਦੀ ਮੰਤਰੀ ਜੀ ਦੀ ਕਮੇਟੀ ਬਣਾਈ ਸੀ 12 ਸਾਡੀਆਂ ਮੀਟਿੰਗਾਂ ਹੋਈਆਂ ਲੱਗੀਆਂ ਸਾਨੂੰ ਗੋਗਲੋਂ ਤੋਂ ਮਿੱਟੀ ਝਾੜੀ ਸਾਡੇ ਨਾਲ ਸਾਨੂੰ ਅੱਜ ਤੋਂ ਬਹਾਰ ਦੀ ਗੱਲ ਜੀ ਚਲੋ ਹੋ ਜੂਗਾ ਜਿਹੜਾ ਜਿਹੜਾ ਤੁਹਾਨੂੰ ਗੋਲਿਆ ਜੀ ਉਹਨੇ ਪਰ ਮੁੱਖ ਮੰਤਰੀ ਸਾਹਿਬ ਨੇ ਬੋਲਿਆ ਕਿ ਫੌਜੀ ਕੰਪਨੀ ਆਉਂਦੀ ਜੀ ਕਰਾਈ ਡੋਜ਼ ਵੀ ਕਰਦੀ ਮਾਉਣ ਚਾਹੇ ਸਟੇਟ ਕਰਕੇ ਕਰਦੇ ਜੀ ਕਿਤਾ ਅਸੀਂ ਉਹਦੇ ਮਰਨ ਤੇ ਕਰ ਅੱਜ ਮਰਨ ਤੇ ਕੋਈ ਖੜਾ ਨਹੀਂ ਮੈਂ ਤੁਹਾਡੀ ਗੱਲ ਪੰਚਾਇਤ ਤੋਂ ਮੈਂ ਨਹੀਂ ਨਹੀਂ ਕਹੋ